ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਹਾਨੂੰ ਵੀ ਲੱਗਦਾ ਹੈ ਕਿ ਤੁਸੀਂ ਪੜ੍ਹਾਈ ਤਾਂ ਬਹੁਤ ਕੀਤੀ ਸੀ, ਸਾਰੇ ਸਵਾਲ ਵੀ ਆਉਂਦੇ ਸੀ, ਪਰ ਫਿਰ ਵੀ ਨੰਬਰ ਉਮੀਦ ਮੁਤਾਬਕ ਨਹੀਂ ਆਏ? ਕੀ ਤੁਸੀਂ ਜਾਣਦੇ ਹੋ ਕਿ ਪ੍ਰੀਖਿਆ ਸਿਰਫ ਕੀ ਲਿਖਣਾ ਹੈ ਇਹ ਜ਼ਰੂਰੀ ਨਹੀਂ ਹੁੰਦਾ, ਸਗੋਂ ਕਿਵੇਂ ਲਿਖਣਾ ਹੈ ਇਹ ਉਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਹੈ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਉਹ ਗੁਪਤ ਤਰੀਕੇ ਸਾਂਝੇ ਕਰੂੰਗੀ ਜੋ ਇੱਕ ਔਸਤ ਵਿਦਿਆਰਥੀ ਨੂੰ ਟੌਪਰ ਬਣਾ ਸਕਦੇ ਨੇ। ਅਸੀਂ ਗੱਲ ਕਰਾਂਗੇ ਪੇਪਰ ਪ੍ਰੈਜੈਂਟੇਸ਼ਨ ਦੀ। ਅਸੀਂ ਸਿੱਖਾਂਗੇ ਕਿ ਕਿਵੇਂ ਆਪਣੀ ਲਿਖਾਈ, ਸਵਾਲਾਂ ਦੀ ਚੋਣ ਅਤੇ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਐਗਜ਼ਾਮੀਨਰ ਤੇ ਕਿੱਦਾਂ ਪ੍ਰਭਾਵ ਪਾਉਣਾ ਹੈ। ਇਸ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਕਿਉਂਕਿ ਅੰਤ ਵਿੱਚ ਮੈਂ ਇੱਕ ਤੁਹਾਡੇ ਨਾਲ Bonus Tip ਵੀ ਸ਼ੇਅਰ ਕਰੂੰਗੀ। ਪੇਪਰ ਮਿਲਣ ਤੋਂ ਪਹਿਲਾਂ ਉਹਦੇ 15 ਮਿੰਟ ਬਹੁਤ ਮਹੱਤਵਪੂਰਨ ਹੁੰਦੇ ਨੇ। ਜਦੋਂ ਤੁਹਾਨੂੰ ਪ੍ਰਸ਼ਨ ਪੱਤਰ ਮਿਲਦਾ ਤਾਂ ਘਬਰਾਉਣ ਦੀ ਬਜਾਏ ਇਹ ਕਰੋ ਕਿ ਪ੍ਰਸ਼ਨ ਪੱਤਰ ਨੂੰ ਧਿਆਨ ਨਾਲ ਪੜ੍ਹੋ, ਸਾਰਾ ਪੇਪਰ ਇੱਕ ਵਾਰੀ ਪੜ੍ਹੋ। ਇਹ ਦੇਖੋ ਕਿ ਕਿਹੜੇ ਸਵਾਲ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਆਉਂਦੇ ਹਨ ਅਤੇ ਕਿਹੜੇ ਥੋੜ੍ਹੇ ਔਖੇ ਨੇ। ਮਨ ਦੇ ਵਿੱਚ ਇੱਕ ਮੈਪ ਬਣਾ ਲਓ ਕਿ ਕਿਹੜਾ ਸੈਕਸ਼ਨ ਪਹਿਲਾਂ ਕਰਨਾ। ਮੇਰੀ ਸਲਾਹ ਹੈ ਕਿ ਜੋ ਸਭ ਤੋਂ ਵਧੀਆ ਆਉਂਦਾ ਹੈ ਉਸ ਤੋਂ ਸ਼ੁਰੂ ਕਰੋ। ਸ਼ਾਂਤ ਰਹੋ, ਲੰਬਾ ਸਾਹ ਲਓ। ਜੇ ਕੋਈ ਸਵਾਲ ਨਹੀਂ ਆਉਂਦਾ ਤਾਂ ਡਰੋ ਨਾ, ਅੱਗੇ ਵਧੋ। Handwriting ਤੇ Neatness, ਮਤਲਬ ਸੁੰਦਰ ਲਿਖਾਈ ਤੇ ਸਾਫ਼ ਸਫਾਈ। ਤੁਹਾਡੀ ਲਿਖਾਈ ਤੁਹਾਡਾ ਪਹਿਲਾ ਪ੍ਰਭਾਵ ਆ। ਤੁਹਾਡੀ ਲਿਖਾਈ ਮੋਤੀਆਂ ਵਰਗੀ ਹੋਣੀ ਜ਼ਰੂਰੀ ਨਹੀਂ, ਪਰ ਸਾਫ਼ ਹੋਣੀ ਜ਼ਰੂਰੀ ਆ। ਜੇ ਕੋਈ ਗਲਤੀ ਹੋ ਜਾਵੇ, ਉਸ ਉੱਪਰ ਬਹੁਤ ਜ਼ਿਆਦਾ ਕਾਂਟੇ ਮਾਰਨ ਦੀ ਬਜਾਏ ਸਿਰਫ ਇੱਕ ਸਿੰਗਲ ਲਾਈਨ ਨਾਲ ਕੱਟੋ। ਦੋ ਸ਼ਬਦਾਂ ਦੇ ਵਿਚਕਾਰ ਬਰਾਬਰ ਵਿੱਥ ਰੱਖੋ। ਇਸ ਦੇ ਨਾਲ ਪੇਪਰ ਪੜ੍ਹਨ ਵਿੱਚ ਆਸਾਨੀ ਹੁੰਦੀ ਆ। ਹਾਸ਼ੀਏ ਮਤਲਬ ਮਾਰਜਨ। ਸ਼ੀਟ ਦੇ ਦੋਵੇਂ ਪਾਸੇ ਹਾਸ਼ੀਏ ਜ਼ਰੂਰ ਲਾਓ ਜੇ ਪਹਿਲਾਂ ਤੋਂ ਨਹੀਂ ਲੱਗੇ ਹੋਏ। ਇਸ ਦੇ ਨਾਲ ਲਿਖਾਈ ਬਹੁਤ ਸੋਹਣੀ ਲੱਗਦੀ ਆ। Structure of Answers, ਮਤਲਬ ਉੱਤਰ ਕਿਵੇਂ ਲਿਖਣੇ ਨੇ। ਹੁਣ ਗੱਲ ਕਰਦੇ ਹਾਂ ਵੀ ਜਵਾਬ ਲਿਖਣੇ ਕਿਵੇਂ ਨੇ। Examiner ਕੋਲ ਹਜ਼ਾਰਾਂ ਪੇਪਰ ਆਉਂਦੇ ਨੇ। ਉਸ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਤੁਹਾਡਾ ਹਰ ਸ਼ਬਦ ਪੜ੍ਹੇ। ਇਸ ਲਈ ਪੁਆਇੰਟਾਂ ਵਿੱਚ ਲਿਖੋ। ਪੈਰਾਗ੍ਰਾਫ ਲਿਖਣ ਦੀ ਬਜਾਏ ਪੁਆਇੰਟਾਂ ਵਿੱਚ ਜਵਾਬ ਦਿਓ। ਇਹ ਪੜ੍ਹਨ ਦੇ ਵਿੱਚ ਸੌਖੇ ਤੇ ਅਟਰੈਕਟਿਵ ਹੁੰਦੇ ਨੇ। Headings ਤੇ ਸਬ Headings ਦੀ ਵਰਤੋਂ ਕਰੋ। ਹਰ ਮੁੱਖ ਗੱਲ ਲਈ ਇੱਕ ਹੈਡਿੰਗ ਬਣਾਓ। ਹੈਡਿੰਗ ਨੂੰ ਬੋਲਡ ਜਾਂ ਅੰਡਰਲਾਈਨ ਕਰ ਦਿਓ। ਮਹੱਤਵਪੂਰਨ ਸ਼ਬਦਾਂ ਨੂੰ ਅੰਡਰਲਾਈਨ ਕਰੋ। ਮਤਲਬ ਜਵਾਬ ਦੇ ਵਿੱਚ ਜੋ ਵੀ ਇੰਪੋਰਟੈਂਟ ਕੀਵਰਡਸ ਨੇ ਜਾਂ ਡੇਟਸ ਨੇ, ਉਹਨਾਂ ਨੂੰ ਪੈਨ ਜਾਂ ਪੈਨਸਲ ਨਾਲ ਅੰਡਰਲਾਈਨ ਕਰੋ। ਇਸ ਨਾਲ ਚੈੱਕ ਕਰਨ ਵਾਲੇ ਦੀ ਨਜ਼ਰ ਸਿੱਧੀ ਸਹੀ ਜਵਾਬ ਤੇ ਹੀ ਪੈਂਦੀ ਆ। ਇਸ ਤੋਂ ਇਲਾਵਾ Diagrams ਅਤੇ ਫਲੋ ਚਾਰਟ ਨੂੰ ਵਰਤੋ। ਮਤਲਬ ਜਿੱਥੇ ਹੋ ਸਕੇ ਤੁਸੀਂ ਚਿੱਤਰ ਬਣਾਓ। ਇੱਕ ਛੋਟਾ ਜਿਹਾ ਫਲੋ ਚਾਰਟ ਪੂਰੇ ਪੈਰੇ ਨਾਲੋਂ ਵੱਧ ਨੰਬਰ ਦਿਵਾ ਸਕਦਾ।
ਸਭ ਤੋਂ ਜ਼ਰੂਰੀ ਆ Time Management. ਬਹੁਤ ਸਾਰੇ ਬੱਚੇ ਕਹਿੰਦੇ ਨੇ ਕਿ ਪੇਪਰ ਛੁੱਟ ਗਿਆ। ਇਹ ਸਭ ਤੋਂ ਵੱਡੀ ਗਲਤੀ ਹੈ। ਸਮਾਂ ਕਿਵੇਂ ਬਚਾਉਣਾ ਹੈ? ਹਰ ਸਵਾਲ ਲਈ ਸਮਾਂ ਤੈਅ ਕਰੋ। ਨੰਬਰਾਂ ਦੇ ਹਿਸਾਬ ਨਾਲ ਸਮਾਂ ਵੰਡੋ। ਜਿਵੇਂ 2 ਨੰਬਰ ਵਾਲੇ ਸਵਾਲ ਤੇ 10 ਮਿੰਟ ਖਰਾਬ ਨਾ ਕਰੋ। ਘੜੀ ਤੇ ਨਜ਼ਰ ਰੱਖੋ। ਹਰ ਅੱਧੇ ਘੰਟੇ ਬਾਅਦ ਚੈੱਕ ਕਰੋ ਕਿ ਤੁਸੀਂ ਕਿੰਨਾ ਪੇਪਰ ਕਰ ਲਿਆ ਹੈ। ਅਖੀਰਲੇ 15 ਮਿੰਟ, ਪੇਪਰ ਨੂੰ ਹਮੇਸ਼ਾ 15 ਮਿੰਟ ਪਹਿਲਾਂ ਖਤਮ ਕਰਨ ਦੀ ਕੋਸ਼ਿਸ਼ ਕਰੋ, ਤਾਂ ਜੋ ਤੁਸੀਂ ਆਪਣੀਆਂ ਗਲਤੀਆਂ ਨੂੰ ਚੈੱਕ ਕਰ ਸਕੋ। ਇੱਕ ਹੋਰ ਬਹੁਤ ਮਹੱਤਵਪੂਰਨ ਕੁਐਸਚਨ ਆ ਵੀ ਕੀ ਸਵਾਲ ਲੜੀਵਾਰ, ਮਤਲਬ ਸੀਰੀਅਲ ਆਰਡਰ ਦੇ ਵਿੱਚ ਹੀ ਕਰਨੇ ਚਾਹੀਦੇ ਨੇ? ਜ਼ਰੂਰੀ ਨਹੀਂ, ਪਰ ਕੁਝ ਗੱਲਾਂ ਦਾ ਧਿਆਨ ਰੱਖੋ। ਕੋਸ਼ਿਸ਼ ਕਰੋ ਕਿ ਜੇ ਤੁਸੀਂ ਸੈਕਸ਼ਨ ਸੀ ਤੋਂ ਸ਼ੁਰੂ ਕੀਤਾ ਹੈ ਤਾਂ ਉਸ ਦੇ ਸਾਰੇ ਸਵਾਲ ਇਕੱਠੇ ਕਰੋ। ਸਵਾਲ ਨੰਬਰ ਸਾਫ਼ ਲਿਖੋ। ਉੱਤਰ ਲਿਖਣ ਵੇਲੇ ਪ੍ਰਸ਼ਨ ਨੰਬਰ ਬਿਲਕੁਲ ਸਾਫ਼ ਅਤੇ ਪੇਜ ਦੇ ਵਿਚਕਾਰ ਜਾਂ ਹਾਸ਼ੀਏ ਵਿੱਚ ਵੱਡਾ ਕਰਕੇ ਲਿਖੋ। ਅਖੀਰ ਦੇ ਵਿੱਚ ਕੁਝ ਛੋਟੀਆਂ ਪਰ ਮੋਟੀਆਂ ਗੱਲਾਂ। ਨਵਾਂ ਪੈਨ ਨਾ ਵਰਤੋ। ਪੇਪਰ ਦੇ ਵਿੱਚ ਹਮੇਸ਼ਾ ਉਹ ਪੈਨ ਵਰਤੋ ਜਿਸ ਨਾਲ ਤੁਸੀਂ ਪਹਿਲਾਂ ਤੋਂ ਹੀ ਲਿਖ ਚੁੱਕੇ ਹੋ, ਕਿਉਂਕਿ ਨਵਾਂ ਪੈਨ ਰੁਕ-ਰੁਕ ਕੇ ਚੱਲ ਸਕਦਾ ਹੈ। ਖਾਲੀ ਥਾਂ ਛੱਡੋ। ਇੱਕ ਸਵਾਲ ਖਤਮ ਹੋਣ ਤੋਂ ਬਾਅਦ 2 ਤੋਂ 3 ਲਾਈਨਾਂ ਜ਼ਰੂਰ ਛੱਡੋ। ਕੋਈ ਸਵਾਲ ਨਾ ਛੱਡੋ। ਜੇ ਕਿਸੇ ਸਵਾਲ ਦਾ ਜਵਾਬ ਪੂਰੀ ਤਰ੍ਹਾਂ ਨਹੀਂ ਆਉਂਦਾ ਤਾਂ ਜਿੰਨਾ ਆਉਂਦਾ ਹੈ ਉਨਾ ਹੀ ਲਿਖੋ। ਸਟੈਪ ਮਾਰਕਿੰਗ ਨਾਲ ਕੁਝ ਨੰਬਰ ਤਾਂ ਮਿਲ ਹੀ ਜਾਣਗੇ। ਅਤੇ ਹੁਣ ਵਾਰੀ ਹੈ ਅੱਜ ਦੇ Bonus Tip ਦੀ। ਜਦੋਂ ਤੁਹਾਡਾ ਪੇਪਰ ਪੂਰਾ ਹੋ ਜਾਵੇ ਤਾਂ ਹਰ ਜਵਾਬ ਦੇ ਅਖੀਰ ਵਿੱਚ ਪੈਨਸਲ ਨਾਲ ਇੱਕ ਲਾਈਨ ਮਾਰ ਦਿਓ। ਇਹ Examiner ਨੂੰ ਦੱਸਦਾ ਹੈ ਕਿ ਇੱਥੇ ਇੱਕ ਜਵਾਬ ਖਤਮ ਹੋ ਗਿਆ ਹੈ ਅਤੇ ਦੂਜਾ ਸ਼ੁਰੂ ਹੋ ਰਿਹਾ ਹੈ। ਇਹ ਇੱਕ ਬਹੁਤ ਹੀ ਪ੍ਰੋਫੈਸ਼ਨਲ ਤਰੀਕਾ ਹੈ। ਯਾਦ ਰੱਖਿਓ, ਪ੍ਰੀਖਿਆ ਸਿਰਫ ਤੁਹਾਡੀ ਯਾਦਦਾਸ਼ਤ ਦਾ ਟੈਸਟ ਨਹੀਂ ਹੈ, ਸਗੋਂ ਇਹ ਤੁਹਾਡੀ ਮੈਨੇਜਮੈਂਟ ਦਾ ਵੀ ਟੈਸਟ ਹੈ। ਜੇ ਤੁਸੀਂ ਇਹ ਟਿਪਸ ਅਪਣਾਓਗੇ ਤਾਂ ਮੈਂ ਗਾਰੰਟੀ ਦਿੰਦੀ ਹਾਂ ਕਿ ਤੁਹਾਡੇ ਨੰਬਰ 10 ਤੋਂ 15% ਜ਼ਰੂਰ ਵਧਣਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਸ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ। ਅਗਲੀ ਵੀਡੀਓ ਤੁਸੀਂ ਕਿਸ ਵਿਸ਼ੇ ਤੇ ਦੇਖਣੀ ਚਾਹੁੰਦੇ ਹੋ, ਕਮੈਂਟ ਵਿੱਚ ਜ਼ਰੂਰ ਦੱਸਿਓ। ਪੇਪਰਾਂ ਲਈ ਬੈਸਟ ਆਫ ਲੱਕ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।